ਕਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਸਿੱਖ ਦੀ ਬੇਨਤੀ ਤੇ ਉਸ ਦੀ 84 ਕੱਟੀ। ਚੌਧਰੀ ਸ਼ਮੀਰ ਇੱਕ ਦਿਨ ਆ ਕੇ ਪਾਤਸ਼ਾਹ ਅੱਗੇ ਬੇਨਤੀ ਕਰਨ ਲੱਗਾ ਕਿ ਪਾਤਸ਼ਾਹ, ਮੇਰੀ 84 ਕੱਟ ਦੇਵੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਨੂੰ ਕਿਹਾ ਕਿ ਤੂੰ ਕੱਲ੍ਹ ਫੇਰ ਆਵੀਂ। ਚੌਧਰੀ ਸ਼ਮੀਰ ਦੂਜੇ ਦਿਨ ਫੇਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਆਉਂਦਾ ਹੈ ਤੇ ਫੇਰ ਉਹੀ ਬੇਨਤੀ ਕਰਦਾ ਹੈ ਕਿ ਪਾਤਸ਼ਾਹ, ਮੇਰੀ 84 ਕੱਟ ਦੇਵੋ। ਮਹਾਰਾਜ ਉਸ ਨੂੰ ਫੇਰ ਇਹ ਕਹਿ ਕੇ ਭੇਜ ਦਿੰਦੇ ਹਨ ਕਿ ਤੂੰ ਕੱਲ੍ਹ ਫੇਰ ਸਾਡੇ ਕੋਲ ਆਵੀਂ। ਸ਼ਮੀਰ ਜਾ ਕੇ ਸੋਚਦਾ ਸੋਚਦਾ ਪੈ ਜਾਂਦਾ ਹੈ ਕਿ ਪਾਤਸ਼ਾਹ ਮੈਨੂੰ ਇਸ ਗੱਲ ਦਾ ਜਵਾਬ ਕਿਉਂ ਨਹੀਂ ਦੇ ਰਹੇ। ਜਦੋਂ ਉਹ ਆਪਣੀ ਸੁਪਨ ਅਵਸਥਾ ਵਿੱਚ ਪਹੁੰਚਦਾ ਹੈ ਤੇ ਉਹ ਵੇਖਦਾ ਹੈ ਕਿ ਕਦੀ ਉਹ ਕੁੱਤਾ ਬਣ ਰਿਹਾ ਹੈ, ਕਿ ਕਦੀ ਉਹ ਸੱਪ ਬਣ ਰਿਹਾ ਹੈ, ਉਹ ਵੱਖ-ਵੱਖ ਜੂਨਾਂ ਵਿੱਚ ਭਟਕ ਰਿਹਾ ਹੈ ਤੇ ਅੰਤ ਵਿੱਚ ਉਹ ਪੀਲੂ ਦੇ ਰੁੱਖ ਤੇ ਚੜ੍ਹ ਕੇ ਪੀਲੂ ਖਾ ਰਿਹਾ ਹੁੰਦਾ ਹੈ ਤੇ ਉੱਤੋਂ ਡਿੱਗ ਪੈਂਦਾ ਹੈ। ਉਹ ਅੱਪੜਵਾਏ ਉੱਠ ਜਾਂਦਾ ਹੈ ਤੇ ਪਾਤਸ਼ਾਹ ਕੋਲ ਜਾ ਕੇ ਸਾਰੀ ਵਿਅਥਾ ਦੱਸਦਾ ਹੈ ਤੇ ਪਾਤਸ਼ਾਹ ਉਸ ਨੂੰ ਕਹਿੰਦੇ ਹਨ, ਤੂੰ ਕਿੰਨੇ ਦਿਨਾਂ ਤੋਂ ਸਾਨੂੰ ਬੇਨਤੀ ਕਰ ਰਿਹਾ ਸੀ ਤੇ ਅਸੀਂ ਸੁਪਨੇ ਵਿੱਚ ਹੀ ਤੇਰੀ 84 ਕੱਟਤੀ ਹੈ। ਮਹਾਰਾਜ ਸਰਬ ਕਲਾ ਸਮਰੱਥ ਨੇ, ਪਾਤਸ਼ਾਹ ਕੁਝ ਵੀ ਕਰ ਸਕਦੇ ਹਨ।